ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਲੈਂਟਰ ਪੈਣਾ ਬਈ ਅੰਸਲ ਦੇ ਵਿੱਚ ਕੋਠੀ ਦਾ ਕੰਮ ਫੜਿਆ ਤਾਂ ਆਪਾਂ ਨੇ, ਤੇ ਸਵਾਗਤ ਕਰਦਾ ਤੁਹਾਡਾ ਅੱਜ ਦੇ ਨਵੇਂ ਇਸ ਬਲੌਗ ਵਿੱਚ।
ਇੱਕ ਮੰਜਾ ਫੜ ਲਾ ਸੁੱਖੇ।
ਤੇ ਬਾਈ ਪੈਪ ਖੜੇ ਕਰੇ ਤੇ ਕਰਕੇ ਗਏ ਤੇ ਤੇ ਬੀਮ ਦੇ ਵਿੱਚ ਪੈਪ ਆ ਗਏ ਤੇ ਤੇ ਆਉਂਦੇ ਸਾਰੇ ਪਹਿਲਾਂ ਬੀਮ ਦੀ ਸੈਟਿੰਗ ਕਰਨੀ ਪਈ, ਦਿਖਾ ਦਿੰਦੇ ਤੁਹਾਨੂੰ।
ਆਇਆ ਆਇਆ ਆਇਆ।
ਅੱਛਾ, ਲਾਈਫ ਚੱਲ ਰਹੀ ਹੈ। ਆਹ ਹੈ ਬਾਈ ਬੀਮ ਦੀ ਸੈਟਿੰਗ ਕਰੀ ਆ ਆਉਂਦਾ ਹੀ, ਤੇ ਟੀਆਂ ਥੋੜ੍ਹੀਆਂ ਉੱਚੀਆਂ ਰਹਿਣੀ ਦੀਆਂ, ਇਸ ਕਰਕੇ ਬਾਈ ਬੀਮ ਥੱਲੇ ਦੱਬ ਕੇ ਭਰੇ ਆ ਸਾਰੇ, ਉਹ ਬੰਨੇ ਆ ਸਰੀਏ ਨਾਲ। ਵੱਢਦੇ ਵੱਢਦੇ ਬਾਬੂ।
ਉਹ ਕਿਉਂ ਹੱਸ ਰਹੇ ਹੈ?
ਇੱਕ ਬਾਥਰੂਮ ਦੀ ਬਾਈ ਪ੍ਰਵੀਜ਼ਨ ਪਾਉਣੀ ਆਪਾਂ ਨੇ, ਤੇ ਇੱਕ ਉੱਪਰ ਰੇਨ ਵਾਟਰ ਦੀ ਦੇਣੀ ਹੈ ਪ੍ਰਵੀਜ਼ਨ, ਕਿਚਨ ਦੀ ਪਾਉਣੀ ਹੈ ਨਾਲ। ਤੇ ਡਰਾਇੰਗ ਦੇ ਵਿੱਚ ਬਾਈ ਕਿਚਨ ਹੈ ਨਹੀਂ, ਗਰਾਊਂਡ ਫਲੋਰ ਦੇ ਵਿੱਚ ਉੱਪਰ ਹੈ ਨਹੀਂ। ਮਾਲਕ ਕਹਿੰਦੇ ਚਲੋ ਪਾ ਦਿਓ ਜੇ ਉੱਪਰ ਕੱਲ੍ਹ ਬਣਾਉਣੀ ਹੋਈ ਤਾਂ ਬਣ ਜੂਗਾ ਜੀ। ਫਿਲਹਾਲ ਪਿੱਛੇ ਰੇਨ ਵਾਟਰ 'ਚ ਪ੍ਰਵੀਜ਼ਨ ਬਣਾ ਦੂੰਗਾ ਜੇ ਸਮਾਨ ਬਚਿਆ। ਬਾਬੂ ਉਹ ਕਹਿੰਦੇ ਵੀ ਉੱਪਰ ਕਿਚਨ ਦੇ ਵੀ ਪਾ ਦਿਓ ਯਾਰ, ਆਪਾਂ ਉਹਦਾ ਸਮਾਨ ਲੈ ਕੇ ਨਹੀਂ ਆਏ। ਘਟੇ ਵਧੇ ਕੋਈ ਟੀ ਫਾਲਤੂ ਹੀ ਹੋਣੀ ਟੀ ਤਾਂ ਕੋਈ। ਤੇ ਬਾਥਰੂਮ ਬਾਈ ਫਰੰਟ ਤੇ ਹੀ ਬਾਥਰੂਮ ਹੈ, ਲੰਬਾ ਬਾਥਰੂਮ ਹੈ, ਬਾਰਾਂ ਗਿਆਰਾਂ ਫੁੱਟ ਦਾ ਬਾਥਰੂਮ ਦੇ ਆਸ-ਪਾਸ ਹੈ, ਤੇ ਇੱਕ ਲਾਈਨ ਵਿੱਚ ਹੈ ਸਾਰਾ ਕੁਛ ਇਹਦਾ, ਉਹ ਤੁਹਾਨੂੰ ਦਿਖਾ ਦਿੰਦੇ ਆ। ਸਮਾਨ ਬਾਈ ਆਪਾਂ ਲਿਆਏ ਤੇ ਇਹਦਾ, ਤੇ ਇੱਥੇ ਤੋਂ ਲੈ ਕੇ ਬਾਈ ਇੱਦਾਂ ਲੰਬਾ ਲੋਟ ਬਾਰਾਂ ਫੁੱਟ ਦਾ ਬਾਥਰੂਮ ਹੈ, ਤੇ ਸੈਂਟਰ ਵਿੱਚ ਸੀਟ ਹੈ, ਖੁੰਝੇ 'ਚ ਟੁੱਟੀਆਂ ਲੱਗ ਕੇ ਸ਼ੀਸ਼ਾ ਪਾਰਟੀਸ਼ਨ ਵਾਲੀ ਸ਼ੀਸ਼ਾ ਲੱਗਣਾ, ਤੇ ਉੱਧਰਲੇ ਪਾਸੇ ਬਾਈ ਆਪਣਾ ਵਾਸ਼ ਬੇਸਿਨ ਲੱਗਣਾ।
ਉੱਥੇ ਮੰਜਾ ਫੜ ਇੱਕ ਪਾਸੇ, ਤਾਰ ਰਹਿਣ ਦੇ, ਤਾਰ।
ਕਿਆ ਚੀਜ਼ ਸਿੱਧਾ ਇਹ ਖੁੰਝੇ 'ਚ ਦੇ ਦੇਣਾ ਇੱਕ ਫੁੱਲ ਟਰੈਪ ਟੀ ਇੱਥੇ ਭਰ ਕੇ, ਪਹਿਲਾਂ ਸੀਟ ਵਾਲੀ ਬਣਾ ਪ੍ਰੋਵੀਜ਼ਨ।
ਪੈਕ ਕਰਾ ਦੇ ਆਰਾਮ ਨਾਲ। ਫੀਤਾ ਦੇ ਦੋ ਯਾਰ।
ਫੀਤਾ ਬੜਾ ਕਿ ਛੋਟਾ ਤੁਹਾਡੇ ਕੋਲ?
ਫੀਤਾ ਮਿਸਤਰੀ ਤੋਂ ਲਿਆ ਕੇ ਮੈਂ ਵੀਹ ਪਾਉਣ।
ਸੱਤਰ ਰੁਪਏ ਲੈਣੇ ਹੈ ਠੇਕੇਦਾਰ ਤੇ ਫੀਤੇ ਦੇ। ਲੈ ਸੀਟ ਵਾਲੀ ਰੱਖ ਪਹਿਲਾਂ ਐਲਬੋ। ਪਰਾਂ ਤੇ ਪੰਜ ਫੁੱਟ ਛੱਡ ਦੀ ਜਗ੍ਹਾ। ਹੂੰ।
छड़ी खींची पाँच
ਆ ਗਿਆ
पाँच फुट वहां से छड़ के अब सेंटर सीट का कितना रखना है?
ਇਹ ਤੇ ਆ ਗਿਆ, ਸਮਝ ਲੈ ਪੰਜ ਫੁੱਟ ਤੇਰੇ ਉਰੇ। ਛੱਡ ਦੇ, ਛੱਡ ਦੇ ਫੀਤਾ ਛੱਡ ਦੇ। ਇਹ ਤੇ ਇੱਧਰ ਬਸ ਉਹ ਕਰ ਦੇ ਨਾ ਆਪਣਾ
पाँच ये है
ਦੋ ਫੁੱਟ ਤੇ ਦੇ ਦੇ ਸੀਟ ਹੈ ਵੀ,
फिर चार फुट, फिर उधर क्या बचेगा?
ਉਧਰ ਦੋ ਫੁੱਟ ਜਗ੍ਹਾ ਛੱਡ ਦੇਣੇ ਵਾਸ਼ ਬੇਸਿਨ ਨੂੰ ਬਸ, ਹੈ ਵੀ।
मिल लो उधर, चलो उधर सीधा है ना, इधर अब ठोकेंगे फिर मिल
ਬਸ ਠੀਕ ਹੈ, ਓਕੇ ਓਕੇ ਠੀਕ ਹੈ ਸਿੱਧਾ। ਪਹਿਲਾਂ ਵਾਲ ਹੈਂਗਿੰਗ ਕਹਿੰਦੇ ਤੇ ਉੱਪਰ ਮਾਲਕ ਕਹਿੰਦੇ ਵੀ ਵਾਲ ਹੈਂਗਿੰਗ ਰੱਖਣੀ ਆ ਥੱਲੇ ਵੀ, ਇਸ ਕਰਕੇ ਆਪਾਂ ਨੇ ਵਨ ਪੀਸ ਸੀਟ ਦੀ ਪ੍ਰੋਵੀਜ਼ਨ ਦਵਾਈ ਹੈ। ਉਹ ਕਹਿੰਦੇ ਆਰਕੀਟੈਕਟ ਆਰਕੀਟੈਕਟ ਕਹਿ ਰਿਹਾ ਤਾਂ ਪਹਿਲਾਂ ਵਾਲ ਹੈਂਗਿੰਗ ਰੱਖਣੀ ਆ, ਡਰਾਇੰਗ 'ਚ ਵੀ ਉਹੀ ਦਈ ਆ, ਮਾਲਕਾਂ ਨੂੰ ਪਸੰਦ ਨਹੀਂ ਆਈ ਵਾਲ ਹੈਂਗਿੰਗ, ਫਿਰ ਕਹਿੰਦੇ ਵਨ ਪੀਸ ਲਾ ਦਿਓ। ਮੈਂ ਚੱਲ ਕੋਈ ਗੱਲ ਨਹੀਂ।
देख लो आगे
ਠੀਕ ਆ ਬਾਬੂ, ਗਿਆਰਾਂ ਇੰਚੀ ਸੈਂਟਰ ਹੋ ਗਿਆ ਇਹਦਾ ਪਿੱਛੇ ਤੇ, ਇਧਰ ਸੇ ਤਾਂ ਕੰਧ ਹੈ ਨਹੀਂ ਨਾ, ਸੈਂਟਰ ਮੇ ਸੀਟ ਆਏਗੀ ਇਹ। ਬਾਕੀ ਕਿਤੇ ਬਲਦੇਵ ਬਾਬੇ ਵਾਲਾ ਕੰਮ ਨਾ ਹੋ ਜਾਵੇ। ਹੁਣ ਪਾਣੀ ਵਾਲਾ ਤਾਂ ਦੇਖਿਆ ਕਰੂੰਗਾ ਤੂੰ, ਹੈ ਵੀ। ਪਾਣੀ ਵਾਲੇ ਦੀ ਇੱਕ ਤਾਂ ਆਪਾਂ ਨੇ ਇੱਥੇ ਦੇਣੀ ਹੈ ਪ੍ਰੋਵੀਜ਼ਨ। ਹੈ ਬਾਈ, ਚੱਲ ਪੀ ਲਓ, ਕੋਈ ਨਹੀਂ ਹੁਣ। ਹਾਂ
क्या है
ਚਾਹ ਪੀਣੀ ਹੈ?
है तो पी लेंगे।
ਜੇ ਫਾਲਤੂ ਹੈ ਤਾਂ ਪਾ ਦਿਓ, ਨਹੀਂ ਰਹਿਣ ਦਿਓ, ਪੀ ਲਓ ਫਿਰ, ਰਹਿਣ ਦਿਓ, ਛੱਡੋ। ਫਲੋਟਰ ਚ ਪਾ ਕੇ ਠੰਡੀ ਹੋ ਜਾਣੀ। ਚੱਲ ਕੋਈ
फुल ट्रैप जब हो गया काम तो कर लो। इसी पाइप में दो कर दिया, उसको बाद में बेस्ट पा देंगे।
ਕਿਸਕੇ ਇੱਥੇ ਤੇ ਪਾ ਇਹਨੂੰ, ਉਹਦੇ ਨਾਲ ਹੀ ਕੱਢ ਕੇ ਉੱਥੇ ਅੱਗੇ ਅਪਸੈਟ ਪਾ ਦੂੰ ਇੱਕ ਹੋਰ।
नहीं मैं कह रहा हूँ उधर के लिए उधर एक फुल ट्रैप पा देंगे ने।
ਹਾਂ, ਫਿਰ ਉਹ ਰਹਿਣ ਦੀ ਤਾਰਨ ਨੂੰ ਇਨਵਰਟਰ
हाँ उधर फुल ट्रैप पा दो, इधर एक बाद में उसको बेस्ट डालेंगे, क्योंकि फिर ऐसे घुमा के फिर कैसे लौट आएगा। ये पाइप जा गया ना, ग्यारह इंच तो वही हो गया
ਅਪਸੈਟ ਨਹੀਂ ਪਊਗਾ ਉੱਥੇ ਤੇ ਐਂ।
ना।
ਇਹਦੇ ਨਾਲ ਪੈਪ ਕੱਢ ਕੇ ਉੱਥੇ ਤੇ ਅਪਸੈਟ ਮਾਰੂੰਗਾ ਤਿਰਛਾ ਹੈਂ,
देख लो फिर।
ਕਿਉਂਕਿ ਉਹ ਪਰਲੇ ਖੂੰਜੇ 'ਚ ਆਪਣਾ ਵਾਸ਼ ਬੇਸਿਨ ਹੈ ਨਾ ਉੱਧਰ।
ਦੇਖੀ ਕਰਕੇ ਆਹ ਰੱਖ ਕੇ ਤਿਰਛੀ ਜਿਹੀ ਸਿੱਧੀ ਰੱਖ, ਸਿੱਧੀ ਰੱਖ ਕੇ ਨਾ।
उधर तो उधर पता नहीं है ना क्या सीन होगा, जो चुनाई होगा उसके हिसाब से जब जहाँ वॉश बेसिन देंगे बेस्ट डाल लेंगे।
ਬਹੁਤ ਲੰਬੀ ਡਰੇਨ ਪੈਣੀ ਹੈ, ਲੈਂਟਰ ਮੈਂ ਪਾ ਦੇ ਤੂੰ, ਮੰਨ ਲਾ ਮੇਰੀ ਗੱਲ।
लम
ਪੈ ਪੈ ਪੈਪ ਦਾ ਸਰ ਜੂਗਾ, ਪੈਪ ਦਾ ਵੀ ਤਾਂ ਉਹ ਹੈਗਾ, ਚੱਲ ਸੂਈ ਵਾਲਾ।
एक तो ऐसे मान लो हो गया।
ਬਸ ਸਰ ਜਾਣਾ ਫਿਰ। ਹੂੰ ਸਰੂਗਾ ਨਹੀਂ।
हम्म करूँगा।
ਇਹਦੇ ਨਾਲ ਨਾਲ ਆ ਕੇ ਇੱਕ ਉੱਧਰ ਵਾਸ਼ ਬੇਸਿਨ ਮਾਰਦੇ ਬਸ। ਇੱਥੇ ਫਲੋਰ ਟਰੈਪ ਰੱਖਦੀ।
ठीक है।
ਹਾਂ, ਠੀਕ ਹੈ, ਡਨ ਕੰਮ ਹੈ। ਐਂ ਕਰ ਹੁਣ। ਲੈਂਟਰ ਦਾ ਕੰਮ ਬਈ ਆਪਣਾ ਕੰਪਲੀਟ ਹੋ ਗਿਆ ਅਤੇ ਡਰੇਨਾਂ ਪਾ ਤੀਆਂ ਬਾਈ ਬਾਦਰੇ ਦੇ ਵਿੱਚ, ਅਤੇ ਕਿਚਨ ਦਾ ਇੱਕ ਪੁਆਇੰਟ ਰੱਖਤੇ ਇੱਥੇ, ਜੇ ਕੱਲ੍ਹ ਨੂੰ ਕਿਤੇ ਕਿਚਨ ਬਣਦੀ ਹੋਈ ਤਾਂ ਇੱਥੇ ਥੱਲੇ ਡਰੇਨ ਬਣ ਗਈ ਉਹਦੇ ਵਾਸਤੇ। ਅਤੇ ਆਹ ਬਾਲਟੀ ਪਾ ਕੇ ਆਪਾਂ ਨੇ ਬਾਈ ਬਾਹਰ ਬਾਦਰੇ ਦਾ ਪਾਣੀ ਉਤਾਰਨੇ ਵਾਸਤੇ ਇੱਕ ਡਰੇਨ ਇੱਥੇ ਪਾ। ਅੱਗੇ ਵਾਲਾ ਬਾਈ, ਅੱਗੇ ਵਾਲਾ ਦਾ ਵੀ ਬਾਥਰੂਮ ਦਾ ਵੀ ਕੰਮ ਆਪਣਾ ਕੰਪਲੀਟ ਹੋ ਗਿਆ। ਤਾਂ ਖੱਡਾ ਰੱਖਿਆ ਬਾਬੂ ਉੱਥੇ, ਆਹ ਖੁੰਝੇ ਮੈਂ ਆ ਗਿਆ ਨਾ।